ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਰਾਗ ਵਡਹੰਸ ਮਹੱਲਾ ਪਹਿਲਾ ਭਰ ਪਹਿਲਾ ਅਮਲੀ ਅਮਲ ਨਾ ਅੰਬੜੈ ਮੱਛੀ ਨੀਰ ਨਾ ਹੋਏ ਅਮਲੀ ਇਥੇ ਵੀ ਜਮਕ ਲਾਦਨੀ ਹੈ ਅਮਲੀ ਅਮਲ ਨਾ ਅੰਬੜੈ ਇਥੇ ਵਿਸਰਾਮ ਹੈ ਮੱਛੀ ਇਥੇ ਜਮਕ ਹੈ ਨੀਰ ਨਾ ਹੋਏ ਜੋ ਰਤ ਸਹ ਆਪਣੈ ਤਿਨ ਭਾਵੇਂ ਸਭ ਕੋਇ ਹੋ ਵਾਰੀ ਵੰਨਖੰਨੀ ਹੈ ਵੰਨਿਆ ਹੋ ਵਾਰੀ ਵੰਜਾ ਖੰਨੀਏ ਵੰਜਾ ਤਉ ਸਾਹਿਬ ਕੇ ਨਾਵੈ ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ ਹੋ ਵਾਰੀ ਵਈਆਂ ਇਥੇ ਝਮਕ ਖੰਨੀਏ ਵਈਆਂ ਇਥੇ ਵਿਸਰਾਮ ਹੈ ਤਉ ਸਾਹਿਬ ਕੇ ਨਾਵੈ ਰਹਾਉ ਸਾਹਿਬ ਸਫਲਿਓ ਰੁਖੜਾ ਰੁਖੜਾ ਪਦ ਕਸ ਕੇ ਉਚਾਰਨ ਕਰ ਲਿਓ ਸਾਹਿਬ ਸਫਲਿਓ ਰੁਖੜਾ ਅੰਮ੍ਰਿਤ ਜਾ ਕਾ ਨਾਓ ਜਿਨ ਪਿਆ ਤੇ ਤ੍ਰਿਪਤ ਭਏ ਹਾ ਤਿਨ ਬਲਹਾਰ ਜਾਓ ਮੈਂ ਕੀ ਨਦਰ ਨ ਆਵਹੀ ਮੈਂ ਕੀ ਇੱਥੇ ਠੰਕ ਲਾ ਦਿੰਨੀ ਹੈ ਨਦਰ ਨ ਆਵਹੀ ਮੈਂ ਕੀ ਨਦਰ ਨ ਆਵਹੀ ਵਸਹਿ ਹੱਬੀਆਂ ਨਾਲ ਹਾਂਜੀ ਵਸਹਿ ਹੱਬੀਆਂ ਨਾਲ ਹੱਬੀਆਂ ਕਸ ਕੇ ਬੋਲਣਾ ਭੱਵੇ ਨਾਲ ਉਚਾਰਨ ਕਰਨਾ ਹੈ ਵਸਹਿ ਪਾਦ ਤੇ ਯਮਕ ਲਾ ਦਿੰਨੀ ਹੈ ਤੇ ਖਾ ਤੇ ਹਾਇਆ ਕਿਉ ਲਹੈ ਜਾ ਸਾਰ ਭੀਤਰ ਪਾਲ ਜਾ ਸਾਰ ਭੀਤਰ ਪਾਲ ਨਾਨਕ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ ਮਨ ਤੇ ਧੋਖਾ ਤਾਲ ਹੈ ਜਾ ਸਿਫਤ ਕਰੀ ਅਰਦਾਸ ਵਡਹੰਸ ਮਹੱਲਾ ਪਹਿਲਾ ਹਾਂਜੀ ਨਾਨਕ ਤੇਰਾ गुणवंती सहर आविया निरगुण कूके काए जे गुणवंती थी रह तापी सहर आवण जाए मेरा कंंत री सालू की तन अवरा रावे जी हे भी विश्राम ध्यान न लाउणा है मेरा कंंत री सालू इथे विश्राम है की तन अवरा रावे जी रहाऊ ਕਰਣੀ ਕਾਮਣ ਜੇ ਥੀਏ ਜੇ ਮਨ ઠાਗਾ ਹੋਏ ਜੇ ਮਨ ઠાਗਾ ਹੋਏ ਮਾਨਕ ਮੁੱਲ ਨਾ ਪਾਈ ਐ ਲੀਜੈ ਚਿਤ ਪਰੋਏ ਰਾਹ ਦਸਾਈ ਨਾ ਜੁਲਾ ਰਾਹ ਦਸਾਈ ਨਾ ਜੁਲਾ ਆਖਾਂ ਅੰਮੜਿਆਸ ਹਾਂਜੀ ਆਖਾਂ ਅੰਮੜਿਆਸ ਰਾਹੁ ਦਸਾਈ ਨ ਜੁਲਾ ਆਖਾਂ ਅੰਮੜਿਆਸ ਤੈ ਸਹ ਨਾਲ ਅਕੂਣਾ ਕਿਉ ਥੀ ਵੇ ਘਰ ਵਾਸ ਇਹ ਅਕੂਣਾ ਹੀ ਉਚਾਰਨ ਕਰਨਾ ਅਕੂਣਾ ਨਹੀਂ ਕਹਿਣਾ ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਅਕੂਣਾ ਨਾਨਕ ਏਕੀ ਬਾਹਰਾ ਦੂਜਾ ਨਹੀਂ ਕੋਏ ਤੈ ਸਹ ਲੱਗੀ ਜੇ ਰਹਿ ਵੀ ਸਹੁਰਾ ਵੈ ਸੋਏ ਵੱਡ ਹੰਸ ਮਹੱਲਾ ਪਹਿਲਾ ਘਰ ਦੂਜਾ ਮੋਰੀ ਰੋਣ ਝੋਣ ਲਾਇਆ ਪੈਣੇ ਸ਼ਾਵਣ ਆਇਆ ਇਹ ਮੋਰੀ ਪਾਠ ਹੀ ਉਚਾਰਨ ਕਰਨਾ ਅਰਥ ਗਿਆਨੀ ਸਿੰਘ ਨੇ ਇਸ ਦਾ ਕਰ ਹੀ ਲੈਣਾ ਮੋਰਾ ਦਾ ਪਰ ਨਮੀਨ ਜਿਹੜੇ ਨੇ ਨਾ ਉਹ ਜੋੜੇ ਬਿੰਦੀ ਨੂੰ ਨਾਸਕੀ ਉਚਾਰਨ ਜਿਆਦਾ ਤਰਜੀਹ ਦਿੰਦੇ ਨੇ ਉਹ ਕਹਿੰਦੇ ਜੀ ਮੂਰੀ ਬੋਲੋ ਜਿਆਦਾ ਸਪਸ਼ਟ ਹੁੰਦਾ ਹੈ ਜਾਂ ਕਈ ਬਹੁਤ ਪਾਠ ਹੈ ਕੰਤਾ ਤੂੰ ਸੌ ਸੇ ਜੜੀ ਮੈਡਾ ਖਬੋ ਦੁਖ ਉਲਾਹ ਸੌ ਬੋਲੋ ਮੁਕਤੇ ਸੁਣ ਕਰ ਗਾਰਾ ਬੋਲੋ ਯਾਨੀ ਜਿਆਦਾ ਬਿੰਦੀਆਂ ਦਾ ਪ੍ਰਯੋਗ ਕਰਕੇ ਦੱਸਦੇ ਹਨ ਪਰ ਸੰਪਰਦਾ ਦੇ ਵਿੱਚ ਇਹ ਦੱਸਿਆ ਜਾਂਦਾ ਵੀ ਜਿੱਥੇ ਬਿੰਦੀ ਲੱਗੀ ਆ ਉੱਥੇ ਲਾਉਣੀ ਹੈ ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ ਗਿਆਨੀ ਸਿੰਘ ਨੇ ਅਰਥ ਪ੍ਰਕਰਨ ਅਨੁਸਾਰ ਮੂਰਾਂ ਦਾ ਹੀ ਕਰ ਲੈਣਾ। ਮੂਰੀ ਇੱਥੇ ਜਮਕ ਲਾ ਦਿੰਨੀ। ਰੂਣ ਝੋਣ ਲਾਇਆ ਇੱਥੇ ਵਿਸਰਾਮ ਹੈ। ਭੈਣੇ ਇੱਥੇ ਜਮਕ ਹੈ। ਸਾਵਣ ਆਇਆ। ਤੇਰੇ ముੰਦ ਕਟਾਰੇ ਜੀਵੜਾ। ਕਿਨ ਲੋਭੀ ਲੋਭ ਲੁਭਾਇਆ। ਤੇਰੇ ਦਰਸ਼ਨ ਵਿਟੋਖੰਨੀਐ ਵੰਨਾਂ। ਤੇਰੇ ਨਾਮ ਵਿਟੋਹ ਕੁਰਬਾਨੋ। ਜਾ ਤੂ ਤਾ ਮੈਂ ਮਾਨ ਕੀਆ ਹੈ ਤੁਧ ਬਿਨ ਕਿਹਾ ਮੇਰਾ ਮਾਣੋ ਚੂੜਾ ਭੰਨ ਪਲੰਘ ਸਿਉ मुੰਦੇ ਸਾਂਵਾਹੀ ਸਾਂਵਾਹਾ ਏ ਚੂੜਾ ਪੋਲਾ ਹੀ ਬੋਲਣਾ ਚੂੜਾ ਨਹੀਂ ਕਹਿਣਾ ਭਾਰਾ ਚੂੜਾ ਭੰਨ ਪਲੰਘ ਸਿਉ मुੰਦੇ ਸਾਂਵਾਹੀ ਸਾਂਵਾਹਾ ਇਤੇ ਵੇਸ਼ ਕਰੀ ਦੀਏ ਮੁੰਦੇ ਸਹੂ ਰਾਤੋਂ ਅਵਰਾਹਾ ਨਾ ਮਨੀਯਾਰ ਨਾ ਚੂੜੀਆ ਨਾ ਸੇ ਵੰਗੂੜੀ ਆਹਾ ਜੋ ਸਹ ਕੰਠ ਨ ਲੱਗੀਆ ਜਲਨ ਸੇ ਬਾਹੜੀ ਆਹਾ ਸਭ ਸਹਿਆ ਸਹਰਾਵਣ ਗਈਆ ਖੋ ਦਾਦੀ ਕੈਦਰ ਜਾਵਾ ਸਿਖੋ ਦਾਦੀ ਇੱਥੇ ਠਮਕਲਾ ਦੇਣੀ ਹੈ ਕੈਦਰ ਜਿਹੜਾ ਪਾਠ ਹੈ ਇਹ ਲਮਕਾ ਕੀ ਉਚਾਰਨ ਕਰਨਾ ਹੈ ਕੈਦਰ ਜਾਵਾ ਸੰਬੰਧਕ ਪਾਠ ਅੰਮਾਲੀ ਹੋ ਖਰੀ ਸੁਚੱਜੀ ਤੈਸ ਹੈ ਏਕ ਨਾ ਪਾਵਾਂ ਮਾਠ ਗੁੰਦਾਈ ਪੱਟੀਆਂ ਭਰੀਏ ਮਾਗ ਸੰਧੂਰੇ ਵਿਸ਼ਰਾਮ ਧਿਆਨ ਨਾਲ ਲਾਉਣਾ ਹੈ ਮਾਠ ਗੁੰਦਾਈ ਗੁਦਾਈ ਨਹੀਂ ਕਹਿਣਾ ਉੱਤੇ ਟਿੱਪੀ ਲੱਗੀ ਹੈ ਗੁੰਦਾਈ ਪੱਟਿਆ ਪੱਟਿਆ ਪਾ ਤੇ ਵਿਸ਼ਰਾਮ ਹੈ ਭਰੀਏ ਮਾਗ ਸੰਧੂਰੇ ਅੱਗੇ ਗਈ ਨ ਮੰਨੀਆ ਮਰੋ ਵਿਸੂਰ ਵਿਸੂਰੇ ਮੈਂ ਰੂਵੰਦੀ ਸਭ ਜਗ ਰੁਨਾ ਰੁਨੜੇ ਵਣਹ ਪੰਖੀ ਰੂ ਏ ਰੁੰੜੇ ਕਸ ਕੇ ਪਦ ਉਚਾਰਨ ਕਰਨਾ ਹੈ ਰੁੰੜੇ ਨਹੀਂ ਕਹਿਣਾ ਹੈ ਰੁੰੜੇ ਵਣਹ ਪੰਖੇ ਰੂ ਇੱਕ ਨ ਰੁੰਨਾ ਮੇਰੇ ਤਨ ਕਾ ਬਿਰਹਾ ਜੇ ਨ ਹ ਪ੍ਰਹੋ ਵਿਛੂੜੀ ਸੁਪਨੇ ਆਇਆ ਪੀ ਗਿਆ ਮੈਂ ਜਲ ਭਰਿਆ ਰੂਏ ਆਇਨਾ ਸਕਾ ਤੁਜ ਕਾਨ ਪਿਆਰੀ ਭੇਜ ਨਾ ਸਕਾ ਕੋਈ ਆ ਉਸ ਭਾਗੀ ਨਿੱਦੜੀਏ ਮਤ ਸਹ ਦੇਖਾ ਸੋਏ ਤੈ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕੀ ਆ ਦੀਜੈ ਸੀਸ ਵੱਡੇ ਕਰ ਬੈਸਣ ਦੀਜੈ ਇਹ ਵੱਡੇ ਟੱਡੇ ਨਾਲ ਉਚਾਰਨ ਕਰਨਾ ਹੈ ਸੀਸ ਵੱਡੇ ਕਰ ਬੈਸਣ ਦੀਜੈ ਵੀਣ ਸਿਰ ਸੇਵ ਕਰੀਜੈ ਕਿਉ ਨ ਮਰੀਜੈ ਜੀੜਾ ਨਾ ਦੀਜੈ ਜਾ ਸਹ ਭਇਆ ਵਿਡਾਣਾ ਵਡਹੰਸ ਮਹੱਲਾ ਤੀਜਾ ਕਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਮਨ ਮੈ ਲ ਸਭ ਕਿਛ ਮੈਲਾ ਤਨ ਧੁੱਤੈ ਮਨ ਹੱਛਾ ਨ ਹੋਇ ਇਹੋ ਜਗ ਇਹ ਜਗਤ ਭਰਮ ਭੁਲਾਇਆ ਵਿਰਲਾ ਬੂਝਾ ਕੋਏ ਜਾਪ ਮਾਨ ਮੇਰੇ ਤੂ ਏਕੋ ਨਾਮ ਸਤਗੁਰ ਦੀਆ ਮੋ ਕਉ ਇਹੁ ਨਿਧਾਨ ਰਹਾਉ ਸਿੱਧਾ ਕੇ ਆਸਣ ਜੇ ਸਿਖੈ ਇੰਦਰੀ ਵਾਸ ਕਰ ਕਮਾਏ ਸਿੱਧਾ ਕੇ ਆਸਣ ਇਥਿ ਠਮਕ ਜੇ ਸਿਖੈ ਇਥਿ ਵਿਸਰਾਮ ਹੈ ਇੰਦਰੀ ਵਸਕਰ ਕਮਾਏ ਸਿੱਧਾ ਕੇ ਆਸਣ ਜੇ ਸਿੱਖੈ ਇੰਦਰੀ ਵਸਕਰ ਕਮਾਏ ਮਨ ਕੀ ਮੈਲ ਨਾ ਉੱਤਰੈ ਹਉਮੈ ਮੈਲ ਨਾ ਜਾਏ ਹਾਂਜੀ ਹਉਮੈ ਮੈਲ ਨਾ ਜਾਏ ਇਹ ਮਨ ਕੋ ਹੋਰ ਸੰਜਮ ਕੋ ਨਹੀਂ ਇਸ ਮਨ ਕੋ ਇਸ ਮਨ ਕੋ ਹੋਰ ਸੰਜਮ ਕੋ ਨਾਹੀ ਇਸ ਮਨ ਕੋ ਹੋਰ ਸੰਜਮ ਕੋ ਨਾਹੀ ਵੇਨ ਸਤਗੁਰ ਕੀ ਸਰਣਾਏ ਸਤਗੁਰ ਮਿਲਿਆ ਉਲਟੀ ਭਈ ਕਹਿਣਾ ਕਿਛੂ ਨਾ ਜਾਏ ਭਣਤ ਨਾਨਕ ਸਤਗੁਰ ਕੋ ਮਿਲਦੋ ਮਰੈ ਗੁਰ ਕਾ ਸ਼ਬਦ ਫਿਰ ਜੀਵੈ ਕੋਇ ਵਿਸਤਾਰ ਇਸੇ ਤਰ੍ਹਾਂ ਲਾਉਣਾ ਹੈ ਭਣਤ ਨਾਨਕ ਇਥੇ ਠੰਮਕ ਹੈ ਸਤਗੁਰ ਕੋ ਮਿਲਦੋ ਮਰੈ ਇਥੇ ਵਿਸਰਾਮ ਹੈ ਗੁਰ ਕੈ ਸਬਦ ਫਿਰ ਜੀਵੈ ਕੋਇ ਮਮਤਾ ਕੀ ਮਾਲ ਉੱਤਰੈ ਇਹ ਮਨ ਹੱਛਾ ਹੋਇ ਵਡਹੰਸ ਮਹੱਲਾ ਤੀਜਾ ਨਦਰੀ ਸਤਗੁਰ ਸੇਵੀਐ ਨਦਰੀ ਸੇਵਾ ਹੋਇ ਜਿੰਨੇ ਨਦਰੀ ਪਾਧ ਹਨ ਇਥੇ ਯਮਕ ਲਾ ਦੇਣੀਆਂ ਨਦਰੀ ਸਤਗੁਰ ਸੇਵੀਐ ਨਦਰੀ ਸੇਵਾ ਹੋਏ ਨਦਰੀ ਇਹ ਮਾਨ ਵਸ ਆਵੇ ਨਦਰੀ ਮਨ ਨਿਰਮਲ ਹੋਏ ਮੇਰੇ ਮਨ ਚੇਤ ਸੱਚਾ ਸੋਏ ਏਕੋ ਚਿਤ ਤਾ ਸੁਖ ਪਾਵੇ ਫਿਰ ਦੂਖ ਨਾ ਮੂਲੇ ਹੋਏ ਫਿਰ ਨਹੀਂ ਕਹਿਣਾ ਫਿਰ ਫਿਰ ਦੂਖ ਨਾ ਮੂਲੇ ਹੋਏ ਰਹਾਉ ਨਦਰੀ ਮਰ ਕੇ ਜੀਵੀਐ ਨਦਰੀ ਸਾਬਦ ਵਸਾ ਮਨ ਆਏ ਨਦਰੀ ਹੁਕਮ ਬੁੱਧੀ ਹੈ ਹੁਕਮੇ ਰਹਿ ਸਮਾਏ ਜਿਨ ਜਿਹਾ ਹਰ ਰਾਸ ਨਾ ਚਖਿਓ ਸਾ ਜਿਹਾ ਜਾਲ ਜਾਉ ਆਨ ਰਸ ਸਾਦੇ ਲੱਗ ਰਹੀ ਹਾਂਜੀ ਆਨ ਰਸ ਸਾਦੇ ਲੱਗ ਰਹੀ ਦੁਖ ਪਾਇਆ ਦੂਜੈ ਪਾਏ ਆਨ ਰਸ ਵਖਰਾ ਹੀ ਪਾਠ ਸਬਨਾ ਨਦਰ ਸਗਣਾ ਨਦਰ ਇਕ ਹੈ ਆਪੇ ਭਰਕ ਕਰੇ ਨਾਨਕ ਸਤਗੁਰ ਮਿਲਿਆ ਹਲ ਪਾਇਆ ਨਾਮ ਵਡਾਈ ਦੇ ਵਾਹਿਗੁਰੂ ਜੀ ਕਾ ਕਾਲ ਸਾਬ ਕਰਾਈ ਵਾਹਿਗੁਰੂ ਜੀ ਕੀ ਫਤਿਹ